ਮਲਸੀਆਂ ਵਿਖੇ ਜੋਨ ਨੰਬਰ ਪੰਦਰਾਂ ਲੜਕੇ ਅਤੇ ਲੜਕੀਆਂ ਦੇ ਜੋਨਲ ਟੂਰਨਾਮੈਂਟ ਦੀ ਸ਼ੁਰੂਆਤ ਹੋਈ। ਉਦਘਾਟਨ ਸਮਾਰੋਹ ਵਿੱਚ ਬਲਾਕ ਨੋਡਲ ਅਫਸਰ ਪ੍ਰਿੰਸੀਪਲ ਹਰਪ੍ਰੀਤ ਸਿੰਘ ਸੋਂਧੀ ਨੇ ਰਿਬਨ ਕੱਟ ਕੇ ਟੂਰਨਾਮੈਂਟ ਦਾ ਉਦਘਾਟਨ ਕੀਤਾ। ਮਦਰ ਪ੍ਰਾਈਡ ਇੰਟਰਨੈਸ਼ਨਲ ਸਕੂਲ 'ਚ ਹੋਏ ਇਨ੍ਹਾਂ ਮੁਕਾਬਲਿਆਂ ਵਿੱਚ ਬੈਡਮਿੰਟਨ ਲੜਕੇ ਅਤੇ ਲੜਕੀਆਂ ਦੇ ਵੱਖ-ਵੱਖ ਵਰਗਾਂ ਵਿੱਚ ਮੁਕਾਬਲਾ ਕਰਵਾਇਆ ਗਿਆ। ਪ੍ਰਦਰਸ਼ਨ ਕਰਦਿਆਂ ਮਦਰ ਪ੍ਰਾਈਡ ਸਕੂਲ, ਸਰਕਾਰੀ ਸਕੂਲਾਂ ਅਤੇ ਸ਼੍ਰੀ ਚੈਤਨਿਆ ਟੈਕਨੋ ਸਕੂਲ ਦੀਆਂ ਟੀਮਾਂ ਨੇ ਵੱਖ-ਵੱਖ ਸਥਾਨ ਹਾਸਲ ਕੀਤੇ। ਬਲਾਕ ਨੋਡਲ ਅਫਸਰ ਸੋਂਧੀ ਨੇ ਜੇਤੂ ਟੀਮਾਂ ਨੂੰ ਯਾਦਗਾਰੀ ਚਿੰਨ੍ਹ ਭ- ਭੇਂਟ ਕਰਕੇ ਸਨਮਾਨਿਤ ਕੀਤਾ ਅਤੇ ਟੀਚਰਾਂ ਵੱਲੋਂ ਮੁੱਖ ਮਹਿਮਾਨਾਂ ਦਾ ਸਨਮਾਨ ਕੀਤਾ ਗਿਆ। ਸਮੂਹ ਟੀਚਰਾਂ, ਵਿਦਿਆਰਥੀਆਂ ਅਤੇ ਰੈਫਰੀ ਟੀਮ ਦੇ ਸਹਿਯੋਗ ਨਾਲ ਟੂਰਨਾਮੈਂਟ ਦਾ ਪਹਿਲਾ ਦਿਨ ਸਫਲ ਰਿਹਾ। ਸ਼ਾਹਕੋਟ ਤੋਂ ਸੀਨੀਅਰ ਪੱਤਰਕਾਰ ਸਾਬੀ ਦਾਸੀਕੇ ਸ਼ਾਹਕੋਟੀ ਅਨੀਲ ਕੁਮਾਰ ਬੌਬੀ ਦੀ ਖਾਸ ਰਿਪੋਰਟ Doaba Public News ਚੈਨਲ ਲਈ। ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲੋ।
ਜੋਨ ਨੰਬਰ ਪੰਦਰਾਂ ਅ, ਮਲਸੀਆਂ ਅ, ਸੈਸ਼ਨ ਦੋ ਹਜ਼ਾਰ ਪੱਚੀ ਪੱਚੀ ਛੱਬੀ ਲਈ ਅ, ਜੋਨਲ ਟੂਰਨਾਮੈਂਟ ਦਾ ਆਗਾਜ਼ mother pride international public school Malsian ਵਿਖੇ ਹੋਇਆ ਆ। ਸੋ ਅੱਜ ਇੱਥੇ ਲੜਕੇ ਤੇ ਲੜਕੀਆਂ ਉਮਰ ਵਰਗ ਚੌਦਾਂ, ਸਤਾਰਾਂ ਤੇ ਉੱਨੀ ਸਾਲ ਦੇ ਮੁਕਾਬਲੇ ਜਿਹੜੇ ਉਹ ਸ਼ੁਰੂ ਹੋਏ ਆ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਹਰਪ੍ਰੀਤ ਸਿੰਘ ਸੋਂਧੀ ਜੀ, ਬਲਾਕ ਨੋਡਲ ਅਫਸਰ, ਅ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚ ਕੇ ਟੂਰਨਾਮੈਂਟ ਦਾ ਉਦਘਾਟਨ ਕੀਤਾ ਆ। ਔਰ ਮੈਂ ਦੇਖਿਆ ਇੱਥੇ ਅ, ਜਿਹੜਾ ਇਸ ਸਕੂਲ ਦੇ ਡਾਇਰੈਕਟਰ ਆ ਮੈਡਮ ਅਰੁਣਾ ਕੁਮਾਰੀ ਅ, ਜੱਸਲ ਜੀ ਔਰ ਉਹਨਾਂ ਦੇ ਨਾਲ ਪ੍ਰਿੰਸੀਪਲ ਰਜਨੀ ਬਾਲਾ ਜੀ ਤੇ ਉਹਨਾਂ ਦੇ ਸਟਾਫ ਵੱਲੋਂ ਬਹੁਤ ਹੀ ਵਧੀਆ ਤੇ ਢੁਕਵਾਂ ਜਿਹੜਾ ਐਨਵਾਇਰਮੈਂਟ ਆ, ਉਹ ਖੇਡਾਂ ਲਈ ਉਹਨਾਂ ਨੇ ਕਾਇਮ ਕੀਤਾ ਆ। ਸੋ ਮੈਂ ਜਿੱਥੇ ਉਹਨਾਂ ਦੀ ਇੱਥੇ ਪ੍ਰਸ਼ੰਸਾ ਕਰਦਾ, ਉੱਥੇ ਉੱਥੇ ਉਹਨਾਂ ਨੂੰ ਤੇ ਸਾਰੇ ਸਟਾਫ ਨੂੰ ਮੈਂ ਵਧਾਈ ਦਿੰਦਾ ਆ। ਸੋ ਟੂਰਨਾਮੈਂਟ ਜਿਹੜਾ ਬਹੁਤ ਹੀ ਵਧੀਆ ਢੰਗ ਦੇ ਨਾਲ ਹੋ ਰਿਹਾ ਆ, ਬੱਚਿਆਂ ਨੂੰ ਬੜਾ ਉਤਸ਼ਾਹ ਆ ਤੇ ਸਾਰਿਆਂ ਦਾ ਮੈਂ ਜਿੱਥੇ ਅਫੀਸ਼ੀਅਲ ਸਾਹਿਬਾਨ ਦਾ ਔਰ ਹੋਰ ਵੀ ਜਿੰਨੇ ਵੀ ਸਾਡੇ ਜਿਹੜੇ ਟੀਚਰ ਆ, ਜਿਹੜੇ ਬੱਚਿਆਂ ਨੂੰ ਇੱਥੇ ਲੈ ਕੇ ਖੇਡਾਂ 'ਚ ਭਾਗ ਪਾਉਣ ਲਈ ਰਹੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਔਰ ਬੱਚਿਆਂ ਨੂੰ ਜਿਹੜਾ ਟੂਰਨਾਮੈਂਟ ਲਈ ਔਰ ਉਹਨਾਂ ਜਿੱਤਾਂ ਲਈ ਮੈਂ ਜਿਹੜਾ ਸ਼ੁਭ ਕਾਮਨਾਵਾਂ ਭੇਂਟ ਕਰਦਾ। Thank you ਜੀ।